ਬੱਸ ਸਟੈਂਡ ਬਰਨਾਲਾ ਦੇ ਵਿੱਚ ਇੱਕ ਮਿੰਨੀ ਬੱਸ ਦੇ ਆਪਰੇਟਰ ਵੱਲੋਂ ਪੀਆਰਟੀਸੀ ਅਧਿਕਾਰੀਆਂ ਉੱਤੇ ਪੈਸੇ ਲਏ ਜਾਣ ਦੇ ਦੋਸ਼ਾਂ ਨੂੰ ਬੇਬੁਨਿਆਦ ਕਰਦਿਆਂ ਪੀਆਰਟੀਸੀ ਅਧਿਕਾਰੀਆਂ ਨੇ ਕਿਹਾ ਕਿ ਇਹ ਦੋਸ਼ ਬੇਬੁਨਿਆਦ ਹਨ।
ਮੇਰਾ ਨਾਮ ਜੀ ਦਲਜੀਤ ਸਿੰਘ ਹੈ ਜੀ। ਅਸੀਂ ਬਰਨਾਲੇ ਬੱਸ ਸਟੈਂਡ 'ਤੇ ਡਿਊਟੀ ਕਰਦੇ ਹਾਂ ਜੀ। ਪਿਛਲੇ ਦਿਨੀ ਪ੍ਰਾਈਵੇਟ ਗੁਰੂ ਨਾਨਕ ਮਿਨੀ ਵਾਲਾ ਮਾਲਕ ਹੈ ਜੀ, ਉਹਨੇ ਵੀਡੀਓ ਵਾਇਰਲ ਕਰੀ ਹੈ, ਕਹਿੰਦੇ ਵੀ ਸਾਥੋਂ ਜਿਹੜੇ ਪੀਆਰਟੀਸੀ ਵਾਲੇ ਵਰਕਰ ਆ ਵੀ ਸਾਥੋਂ ਦੋ ਦੋ ਸੌ ਰੁਪਈਆ ਮੰਗਦੇ ਆ। ਪਹਿਲੀ ਗੱਲ ਤਾਂ ਇਹ ਹੈ ਜੀ, ਜਿਹੜਾ ਉਹਦੀ ਬੱਸ ਚੱਲਦੀ ਆ, ਅਨਲੀਗਲ ਪਰਮਿਟ ਆ ਉਹਦਾ, ਅਤੇ ਜਿਹਦਾ ਜਿੱਧਰ ਦੀ ਉਹਨੂੰ ਪਰਮਿਟ ਮਿਲਿਆ ਵਾ ਉੱਧਰ ਦੀ ਉਹਦੀ ਬੱਸ ਨਹੀਂ ਜਾਂਦੀ, ਅਤੇ ਇੱਕ ਉਹ ਨਜਾਇਜ਼ ਬੱਸ ਚਲਾ ਰਿਹਾ। ਕਾਊਂਟਰ 'ਤੇ ਉਹਨੂੰ ਜਿਹੜਾ ਜਿਹੜਾ ਬਣਦਾ ਟਾਈਮ ਆ, ਉਹ ਕਾਊਂਟਰ 'ਤੇ ਆਪਦਾ ਟਾਈਮ ਨਹੀਂ ਲਾਉਂਦਾ। ਪਹਿਲੀ ਗੱਲ ਤਾਂ ਇਹ ਆ, ਉਹਨੂੰ ਦੋ ਮਿੰਟ ਮਿਲੇ ਵੇ ਆ ਅਤੇ ਉਹ ਆਪਦਾ ਸਾਡੇ ਬਰਾਬਰ ਸਾਈਡ 'ਤੇ ਬੱਸ ਲਾ ਕੇ ਅੱਧਾ ਅੱਧਾ ਘੰਟਾ ਵਾਜਾਂ ਮਾਰੀ ਜਾਂਦਾ ਜੀ। ਉਹ ਕਦੇ ਅੜੀਸਰ ਦੀਆਂ ਮਾਰਦਾ, ਨਾ ਅੜੀਸਰ ਨੂੰ ਉਹਦਾ ਪਰਮਿਟ ਆ ਜੀ ਨਾ ਸਾਡਾ। ਅਨਲੀਗਲ ਸਵਾਰੀ ਚੜ੍ਹਾਉਂਦਾ, ਹਜੇ ਸਾਡੇ 'ਤੇ ਦੂਸ਼ਣ ਲਾਉਂਦਾ ਗਾ, ਅਸੀਂ ਧੱਕਾ ਗੁੰਡਾਗਰਦੀ ਕਰਦਾ ਗਾ, ਧੱਕੇ ਨਾਲ ਸਵਾਰੀਆਂ ਚੜ੍ਹਾਉਂਦਾ। ਕਹਿੰਦਾ ਮੈਂ ਅੜੀਸਰ ਜਾਊਂਗਾ, ਤੁਸੀਂ ਮੈਨੂੰ ਰੋਕ ਨਹੀਂ ਸਕਦੇ, ਮੇਰੇ ਤੁਹਾਡੇ ਕੋਲ ਕੋਈ ਅਥਾਰਟੀ ਨਹੀਂ ਹੈਗੀ। ਅਤੇ ਇੱਕ ਉਹਦਾ ਪਰਮਿਟ ਅਨਲੀਗਲ ਪਰਮਿਟ ਆ, ਹਜੇ ਸਾਨੂੰ ਉੱਤੋਂ ਦੀ ਕਹਿੰਦਾ ਵੀ ਤੁਸੀਂ ਐਂ ਕਰਦੇ ਹੋ, ਮੇਰੀ ਬੱਸ ਰੋਕਦੇ ਹੋ। ਅਸੀਂ ਉਹਦੀ ਕਿਤੇ ਬੱਸ ਨਹੀਂ ਰੋਕੀ, ਅਤੇ ਉਹਦੇ ਜਦੋਂ ਨਜਾਇਜ਼ ਚੱਲਦੀ ਉਹ ਅਸੀਂ ਜ਼ਰੂਰ ਰੋਕਦੇ ਹਾਂ। ਨਜਾਇਜ਼ ਅਸੀਂ ਚੱਲਣ ਨਹੀਂ ਦਿੰਦੇ ਵੀ ਸਾਡੇ ਜੋ ਵੀ ਟਾਈਮ ਉਹਦੇ ਸਾਡੇ ਬੱਸ ਦੇ ਮਗਰ ਮੂਹਰੇ ਆ, ਨਜਾਇਜ਼ ਅਸੀਂ ਉਹਦੀ ਚੱਲਣ ਨਹੀਂ ਦਿੰਦੇ। ਫਿਰ ਵੀ ਸਾਨੂੰ ਤੁਸੀਂ ਕਹਿੰਦਾ ਵੀ ਐਂ ਕਰਦੇ, ਸਾਡੇ 'ਤੇ ਇਲਜ਼ਾਮ ਲਾਉਂਦਾ। ਜੀ ਧੌਲਾ ਧੌਲੇ ਤੋਂ ਪਿੰਡਾਂ ਵਿੱਚ ਦੀ ਜਾਂਦੀ ਹੈ ਜੀ, ਇੱਧਰ ਅਸਪਾਲਾਂ ਨੂੰ, ਅਸਪਾਲ ਕਰਾਂ ਤੋਂ ਬਦਰੇ ਦਾ ਟਾਈਮ ਹੈ ਜੀ ਉਹਦਾ, ਅਤੇ ਉਹ ਹੰਡਿਆਏ ਵੀ ਵੀ ਜਾਂਦਾ ਜੀ ਐਤਵਾਰ ਐਤਵਾਰ ਨੂੰ, ਬਾਕੀ ਹੋਰ ਦਿਨ ਵੀ ਧੱਕੇ ਨਾਲ ਸਵਾਰੀ ਚੜ੍ਹਾ ਕੇ। ਉਹ ਤਾਂ ਜੀ ਊਂ ਹੀ ਕਹੀ ਜਾਂਦਾ ਜੀ, ਉਹਦੇ ਕੋਲ ਕੋਈ ਹੈ ਨਹੀਂ ਗਾ। ਜੇ ਕੋਈ ਹੈਗਾ ਤਾਂ ਸਾਨੂੰ ਸਾਬਤ ਕਰ ਦੇ ਵੀ ਅਜੇ ਬਲੈਕਮੇਲ ਕਰਦਾ ਸਾਨੂੰ ਜਾਣ ਕੇ ਵੀ ਮੇਰੇ ਕੋਲੇ ਪਰਮਿਟ, ਜਿਹੜੀ ਪਰਮਿਟ ਦੀ ਵੀ ਉਹਦੀ ਮੈਨੂੰ ਲੱਗਦਾ ਵੀ ਡੇਟ ਡੂਟ ਲੰਘੀ ਵੀ ਆ, ਪਹਿਲਾਂ ਕਟੌਤੀਆਂ 'ਚ ਕੱਟੇ ਗਏ ਸੀ ਪਰਮਿਟ ਉਹਦੇ, ਹੁਣ ਵੀ ਉਹ ਮੰਨ ਲਾ ਵੀ ਸਹੀ ਨਹੀਂ ਹੈਗਾ ਪਰਮਿਟ। ਜਿਹੜੇ ਪਰਮਿਟ ਉਹਨੂੰ ਮਿਲਿਆ ਵਾ ਉੱਧਰ ਦੀ ਉਹ ਜਾਂਦਾ ਹੀ ਨਹੀਂ ਗਾ।
ਕਿੰਨੀਆਂ ਬੱਸਾਂ ਉਹਦੀਆਂ?
ਉਹਦੀ ਇੱਕ ਬੱਸ ਹੀ ਹੈ ਜੀ।
ਉਹ ਤੁਹਾਡੇ ਅਫਸਰਾਂ ਦਾ ਵੀ ਨਾਂ ਲੈ ਰਿਹਾ, ਜੀਐਮ ਤੱਕ ਕਹਿੰਦਾ ਕਿ ਰਿਸ਼ਵਤ ਮੰਗਦੇ ਨੇ।
ਉਹੀ ਤਾਂ ਅਸੀਂ ਕਹਿੰਦੇ ਵੀ ਜੇ ਕੋਈ ਉਹਦੇ ਕੋਲੇ ਪ੍ਰੂਫ ਹੈ ਜੀ, ਪ੍ਰੂਫ ਉਹ ਸਾਨੂੰ ਦੇਵੇ। ਉਹਦੇ ਕੋਲ ਹੈ ਹੀ ਕੁਛ ਨਹੀਂ ਗਾ, ਬੱਸ ਸਵਾਰੀ ਪਹਿਲੇ ਨਹੀਂ ਹੈਗੀ ਸਾਨੂੰ, ਹਜੇ ਉੱਤੋਂ ਕਹਿੰਦਾ ਮੈਂ ਅਸੀਂ ਪੈਸੇ ਦਿੰਦੇ ਉਹਨਾਂ ਨੂੰ। ਇੱਕ ਜੀ ਉਹ ਮਿਨੀ ਦੇ ਬਣਦੇ ਜਿਹੜਾ ਟਾਈਮ ਆ ਕਾਊਂਟਰ ਦੋ ਦੋ ਮਿੰਟ, ਉਹ ਟਾਈਮ ਲਾਉਂਦਾ ਅੱਧਾ ਅੱਧਾ ਘੰਟਾ। ਅਸੀਂ ਉਹਨੂੰ ਇਸ ਗੱਲ ਤੋਂ ਰੋਕਦੇ ਹਾਂ ਵੀ ਅਸੀਂ ਇਹ ਟਾਈਮ ਨਹੀਂ ਲਾਉਣ ਦੇਵਾਂਗੇ। ਇਹ ਗੱਲ ਉਹਦੇ ਚੁੱਭਦੀ ਹੈ ਵੀ ਉਹ ਕਹਿੰਦਾ ਵੀ ਨਹੀਂ, ਤਾਂ ਕਰਕੇ ਉਹ ਪੀਆਰਟੀਸੀ ਦਾ ਭੰਡੀ ਪ੍ਰਚਾਰ ਕਰਦਾ ਵੀ ਸਾਨੂੰ ਵਰਕਰ ਪੈਸੇ ਮੰਗਦੇ ਆ, ਵੀ ਨੁਕਸ ਕੱਢਦੇ ਸਾਡੇ ਦੇ ਵਿੱਚ, ਅਤੇ ਅਸੀਂ ਇਹ ਨਜਾਇਜ਼ ਨਹੀਂ ਹੋਣ ਦੇਵਾਂਗੇ। ਅਤੇ ਜੋ ਉਹਦੇ ਜਿਹੜਾ ਗਲਤ ਬੋਲਿਆ ਕਿ ਉਹਨੇ ਵੀਡੀਓ ਪਾਈ ਆ, ਉਹ 'ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਅਤੇ ਇਹਦੇ ਕੋਲ ਇੱਕ ਤਾਂ ਬੱਸ ਆ, ਬਾਕੀ ਹੋਰ ਵੀ ਪ੍ਰਾਈਵੇਟ ਆਪਰੇਟਰ, ਵੱਡੇ ਵੱਡੇ ਆਪਰੇਟਰ ਆ ਬਰਨਾਲੇ ਦੇ ਵਿੱਚ, ਉਹ ਉਹਨਾਂ ਦੀਆਂ ਬੱਸਾਂ ਸੌ ਸੌ ਕਿਲੋਮੀਟਰ ਕਰਦੀਆਂ। ਉਹਨਾਂ ਨੇ ਸਾਨੂੰ ਅੱਜ ਤੱਕ ਕਿਸੇ ਨੇ ਕੁਛ ਨਹੀਂ ਕਿਹਾ ਜੀ।
ਅਤੇ ਇਹਦੇ ਬ- ਬੰਦੇ ਕੋਲੇ ਜਿਹੜੇ ਪਰਮਿਟ ਆ, ਪੰਦਰਾਂ ਅਠਾਰਾਂ ਕਿਲੋਮੀਟਰ ਦਾ ਪਰਮਿਟ ਆ। ਇਹ ਸਾਨੂੰ ਕਹਿ ਰਿਹਾ ਵੀ ਵੀ ਸਾਨੂੰ ਤੰਗ ਪਰੇਸ਼ਾਨ ਕਰਦੇ ਆ। ਇੱਕ ਇਹ ਸਾਡੇ 'ਤੇ ਨਜਾਇਜ਼ ਲਾ ਰਿਹਾ ਅਤੇ ਸਾਨੂੰ ਹੋਰ ਕੋਈ ਪ੍ਰਾਈਵੇਟ ਵਾਲਿਆਂ ਨੇ ਅੱਜ ਤੱਕ ਕਿਸੇ ਨੇ ਆਖਿਆ ਵੀ ਐਂ ਕਰਦੇ ਹੋ ਤੁਸੀਂ, ਐਂ ਕਰਦੇ ਹੋ। ਇਹ ਉੱਚ ਅਧਿਕਾਰੀਆਂ ਨੂੰ ਜਿਹੜੇ ਅਨਲੀਗਲ ਟਾਈਮ ਚੱਲਦਾ ਸੀ, ਉੱਚ ਅਧਿਕਾਰੀਆਂ ਨੂੰ ਦੱਸਿਆ ਵਾ, ਸੂਚਿਤ ਕੀਤਾ ਵਾ ਵੀ ਇਹ ਬੱਸ ਐਂ ਚੱਲਦੀ ਆ, ਵੀ ਨਜਾਇਜ਼ ਟਾਈਮ ਲਾਉਂਦੀ ਆ, ਬਣਦੇ ਟਾਈਮ ਤੋਂ ਵੱਧ ਟਾਈਮ ਲਾਉਂਦੀ ਹੈ ਜੀ।